ਜੀਦਾ ਚਰਣਾ ਚੇ ਨਕਮਸਤ ਕੋਈ ਆਈਡੀਆ ਸ਼ੁਕਰਾਨਾ ਵੀ ਕੀਤਾ ਪੁੱਲਾ ਟਿਲਾ ਦੀ ਮਾਫੀ ਵੀ ਮੰਗੀ ਹਰ ਮਹੀਨੇ ਇੱਥੇ ਹਾਜ਼ਰ ਹੋ ਕੇ ਗੁਰੂ ਸਾਹਿਬ ਦੇ ਉਹ ਤਾਸਰਾ ਲੈਣੇ ਅੱਗੇ ਦੇ ਸਮੇਂ ਵਾਸਤੇ ਤੇ ਪਿਛਲੇ ਸਮੇਂ ਵਾਸਤੇ ਪੁੱਲਾ ਬਖਸ਼ਵਾਨ ਨੇ ਇੱਕ ਫਿਲਮ ਆਈ ਹੈ ਐਮਰਜੈਂਸੀ ਕੰਗਨਾ ਰਹਿ ਗਈ ਸਿੱਖਾਂ ਕੋਈ ਨਹੀਂ ਦਿਖਾਇਆ ਤਾਂ ਬਲਕੁਰ ਨਹੀਂ ਮੈਂ ਫਿਲਮ ਤਾਂ ਦੇਖੀ ਨਹੀਂ ਹੈ ਲੇਕਿਨ ਇਹ ਜ਼ਰੂਰ ਕਹਿ ਸਕਦੀਆਂ ਕਿ ਐਮਰਜੈਂਸੀ 'ਚ ਸਭ ਤੋਂ ਵੱਡਾ ਯੋਗਦਾਨ ਜੇ ਕਿਸੇ ਪਾਰਟੀ ਨੇ ਦਿੱਤਾ ਉਹ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ ਜਿੱਥੇ ਬਾਦਲ ਸਾਹਿਬ ਨੇ ਸਭ ਤੋਂ ਪਹਿਲਾ ਮੋਰਚਾ ਲੈ ਕੇ ਅਰਦਾਸ ਕਰਕੇ ਅਕਾਲ ਤਖਤ ਸਾਹਿਬ ਤੋਂ ਜਥਾ ਲੈ ਕੇ ਉੱਥੇ ਗ੍ਰਿਫਤਾਰੀਆਂ ਦਿੱਤੀਆਂ ਤੇ ਜਿੰਨੇ ਵੀ ਦਿਨ ਸੇ 11 11 ਬੰਦਿਆਂ ਦਾ ਜਥਾ ਜਾਂਦਾ ਸੀ ਅਖੀਰ ਤਾਂ ਜਿੰਨੇ ਚੇ ਐਮਰਜੈਂਸੀ ਚਲੀ ਅਕਾਲੀ ਦਲ ਨੇ ਗ੍ਰਿਫਤਾਰੀਆਂ ਦਿੱਤੀਆਂ ਤੇ ਸਭ ਤੋਂ ਵੱਡੀ ਲੜਾਈ ਲੜੀ ਤੇ ਹੁਣ ਇਸ ਪਿਕਚਰ 'ਚ ਜੇ ਤੁਸੀਂ ਕਹਿ ਰਹੇ ਹੋ ਕਿ ਸਿੱਖਾਂ ਦੇ ਪ੍ਰਤੀ ਕੁਝ ਸਹੀ ਨਹੀਂ ਦਿਖਾਇਆ ਗਿਆ ਤੇ ਮੈਂ ਤਾਂ ਆ ਹੀ ਕਹਿ ਸਕਦੀ ਆ ਜਿਸ ਪਿਕਚਰ ਚ ਇਹੋ ਜੀ ਜਿਸ ਐਕਟਰਸ ਦਾ ਤੁਸੀਂ ਨਾ ਲੇਤਾ ਹੈ ਇਹ ਨਾ ਬੀਬੀ ਤਾਂ ਇਤਿਹਾਸ ਹੀ ਹੈਗਾ ਸਿੱਖਾਂ ਦੇ ਭਾਵੇਂ ਕਿਸਾਨੀ ਮੋਰਚਾ ਚ ਸਾਡੀ ਮਾਤਾਵਾਂ ਦੀ ਗੱਲ ਹੋਏ ਭਾਵੇਂ ਸਾਡੀ CRPF ਦੀ ਜਿਹੜੀ ਕੁੜੀ ਆਪਣੀ ਡਿਊਟੀ ਕਰ ਰਹੀ ਸੀ ਜਾਂ ਫਿਰ ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਮੈਂ ਤਾਂ ਆ ਹੀ ਕਹਿ ਸਕਦੀ ਆ ਕਿ ਉਹਨੋਂ ਮੈਂਬਰ ਆਫ ਪਾਰਲੀਮੈਂਟ ਨੇ ਭਾਜਪਾ ਦੀ ਪਾਰਟੀ ਤੋਂ ਨੇ ਤੇ ਜੇ ਕੁਝ ਇਹੋ ਜਿਹਾ ਗਲਤ ਸਿੱਖਾਂ ਦੇ ਖਿਲਾਫ ਦਿਖਾਇਆ ਗਿਆ ਇਹ ਜੇ ਫਿਰ ਇਹਦਾ ਮਤਲਬ ਪ੍ਰਧਾਨ ਮੰਤਰੀ ਤੇ ਭਾਜਪਾ ਖੁਦ ਇਹਦੇ ਉੱਤੇ ਮੋਹਰ ਲਾ ਰਹੀ ਹੈ ਮੈਂ ਤਾਂ ਹੀ ਬੇਨਤੀ ਕਰਾਂਗੀ ਇਹ ਉਹ ਕੌਮ ਹੈਗੀ ਜਿਨੇ ਨੇ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ ਅੱਜ ਦੇਸ਼ ਦਾ ਢਿੱਡ ਪਰਦਾ ਹੈ ਇਸ ਕੌਮ ਨੂੰ ਤੁਸੀਂ ਬਦਨਾਮ ਨਾ ਕਰੋ ਕਿਉਂਕਿ ਇਹ ਕੌਮ ਢਾਲ ਬਣ ਕੇ ਇੱਥੇ ਬਾਰਡਰਾਂ 'ਚ ਦੁਸ਼ਮਣਾਂ ਨੂੰ ਦੂਰ ਰੱਖਦੀ ਹੈ ਤੇ ਜੇ ਇਹੋ ਜੀ ਕੋਈ ਗੱਲ ਹੈ ਤੁਸੀਂ ਪਹਿਲੇ ਐਸ.ਟੀ.ਪੀ.ਸੀ ਨੂੰ ਪਿਕਚਰ ਦਿਖਾ ਦਿਓ ਜੇ ਸਿੱਖਾਂ ਦੇ ਮਨ 'ਚ ਠੇਸ ਲੱਗਣ ਵਾਲੀ ਕੋਈ ਗੱਲ ਹੈ ਉਹਨੂੰ ਹਟਾ ਦਿਓ ਤੁਸੀਂ ਸਭ ਦਾ ਸਾਥ ਦੀ ਗੱਲ ਕਰਦੇ ਹੋ ਤੇ ਕਿਉਂ ਫਿਰ ਹਰ ਵਾਰੀ ਸिखਾਣੋ ਕਦੇ ਸਾਡੇ ਕਿਸਾਨਾਂ ਨੂੰ ਅਤੰਕਵਾਦੀ ਕਹਿ ਕੇ ਕਦੇ ਸਾਡੇ ਨੌਜਵਾਨਾਂ ਦੇ ਉੱਤੇ ਐਨਐਸਏ ਲਾ ਕੇ ਕਿਉਂ ਤੁਸੀਂ ਇਸ ਕੌਮ ਨੂੰ ਆਪਣੇ ਦੁਸ਼ਮਣ ਬਣਾਉਂਦੇ ਉtre ਹੋਇਓ ਇਹ ਉਹ ਕੰਮ ਹੈ ਜਿਹੜੇ ਦੇਸ਼ ਉੱਤੇ ਆਪਣੀ ਜਾਨ ਵਾਰਦੀ ਹੈ ਇਹਨਾਂ ਨੂੰ ਸਾਹਮਣੇ ਰੱਖਣਾ ਚਾਹੀਦਾ ਹੈ ਬੱਸ ਜਲਾਨੇ ਆ ਗਿਆ ਕਿ ਉਹ ਜਿਵੇਂ ਵੀ ਭਾਜਪਾ ਦੇ ਕੋਲ ਪੰਜਾਬ ਦੀਆਂ ਪਾਰਟੀਆਂ ਛੱਡ ਛੱਡ ਕੇ ਕੇਂਦਰ ਦੀ ਪਾਰਟੀ ਭਾਜਪਾ ਵਿੱਚ ਸ਼ਾਮਿਲ ਹੋਏ ਨੇ ਕੱਲ ਤਾਂ ਕਰਦੇ ਸੀ ਕਿ ਪੰਜਾਬ ਦੇ ਹੱਕਾਂ ਦੀ ਰਾਖੀ ਵਾਸਤੇ ਪੰਜਾਬ ਦੇ ਮਸਲੇ ਹੱਲ ਕਰਨ ਵਾਸਤੇ ਲੇਕਿਨ ਪਿਛਲੇ 7 ਸਾਲਾਂ ਤੋਂ ਜਦੋਂ ਤੋਂ ਅਕਾਲੀ ਦਲ ਨੇ ਛੱਡਿਆ ਹੈ ਇਹ ਢੋਂਗੀਆਂ ਨੇ ਜਾ ਕੇ ਕਿਹੜਾ ਮਸਲਾ ਹੱਲ ਕਰਾਇਆ ਹੈ ਦੋ ਗਨਮਹਿਨਾ ਦੀ ਖਾਤਰ ਆਪ ਦੀ ਜ਼ਮੀਰ ਵੇਚ ਕੇ ਆਪ ਦੀ ਮਾਪਾ ਪਾਰਟੀ ਛੱਡ ਕੇ ਜਿਨ੍ਹਾਂ ਨੇ ਇਹਨਾਂ ਨੂੰ ਮਾਨ ਇੱਜ਼ਤ ਤੇ ਪਹਿਚਾਨ ਬਖਸ਼ੀ ਦੋ ਗਨਮੈਨਾਂ ਦੇ ਖਾਤੇ ਜਾ ਕੇ ਪਾਰਟੀਆਂ 'ਚ ਹੁਣ ਮੰਤਰੀ ਲੋਕਾਂ ਨੇ ਖਰਾਤਾ ਤੇ ਮੰਤਰੀ ਦੀ ਕੁਰਸੀ ਵਾਸਤੇ ਲਾਨਤ ਇਹ ਲੋਕਾਂ ਜੋ ਧੰਨਵਾਦ ਕਰਦੀਆਂ ਗੁਰੂ ਸਾਹਿਬ ਨੂੰ ਕਿ ਸਾਨੂੰ ਉਸ ਪਾਰਟੀ 'ਚ ਹਿੱਸਾ ਬਖਸ਼ਿਆ ਜਿਹੜੀ ਪਾਰਟੀਆਂ ਨਾ ਆਉਦਿਆਂ ਨੂੰ ਠੁਕਰਾ ਕੇ ਆਉਂਦੀ ਹੈ ਨਾ ਕਿ ਆਪਣੇ ਲੋਕਾਂ ਨਾਲ ਠੁਕਰਾ ਕੇ। ਕੰਡੀ ਸਿੰਘ ਗਾਂਧੀ ਵੱਲੋਂ ਕੋਈ ਵੀ ਗੱਲ ਬਹੁਤ ਮਾੜੀ ਗੱਲ ਹੈ ਇਹ ਭਾਜਪਾ ਦੀ 도ਗਲੀ ਰਾਜਨੀਤੀ ਜਿਹੜਾ ਹਮੇਸ਼ਾ ਸ਼ਰੋਮਣੀ ਅਕਾਲੀ ਦਲ ਇਸ ਵਾਸਤੇ ਮੰਗ ਰੱਖਦੀ ਰਹੀ ਲੜਦੀ ਰਹੀ ਜਿਦੈ ਕਰਕੇ 2019 ਚ ਗੁਰਪ੍ਰੋਵ ਚ ਸਾਨੂੰ ਪ੍ਰਧਾਨ ਮੰਤਰੀ ਜੀ ਨੇ ਵਿਸ਼ਵਾਸ ਦਿਲਾਇਆ ਸੀ ਤੇ ਗੁਰੂ ਸਾਹਿਬ ਦੇ ਦਰ ਚ ਜਾ ਕੇ ਵਾਦਾ ਕੀਤਾ ਸੀ ਰਿਟਰਨ ਨੋਟੀਫਿਕੇਸ਼ਨ ਕੱਢੀ ਸੀ ਕਿ ਬੰਦੀ ਸिखਾਂ ਨੂੰ ਰਿਹਾ ਕੀਤਾ ਜਾਊਗਾ ਪਾਈ ਰਾਜੋਹਾਨਾ ਦੀ ਫਾਂਸੀ ਦੀ ਸਜ਼ਾ ਤੋੜੀ ਜਾਊਗੀ ਲੇਕਿਨ ਅਫਸੋਸ ਦੀ ਗੱਲ ਕਿ 4 ਸਾਲ ਬਾਅਦ ਉਹਨਾਂ ਨੂੰ ਤਾਂ ਕੀ ਰਹਾ ਕਰਨਾ ਸੀ ਬਿਲਕੁਲ ਇਸ ਬਾਨੋ ਦੇ ਬਲਤਕਾਰੀਆਂ ਨੂੰ ਰਹਾ ਕਰਤਾ ਰਾਜੀਵ ਗਾਂਧੀ ਦੇ ਕਾਤਲ ਰਹਾ ਹੋ ਗਏ ਤੇ ਜਿਹੜਾ ਬਾਬਾ ਹੈਗਾ ਬਾਬਾ ਤਾਂ ਮੈਂ ਉਹਨੂੰ ਤਾਂ ਬਾਬਾ ਵੀ ਨਹੀਂ ਸਮਝਦੀ ਜਿਹੜਾ ਲੋਕਾਂ ਨੂੰ ਕਤਲ ਵੀ ਕੀਤੇ ਉਹਨੇ ਬਲਤਕਾਰ ਵੀ ਕੀਤੇ ਨੇ ਜਿਹੜਾ ਕੋਰਟ ਤੋਂ ਸਜ਼ਾ ਉਹਨੂੰ ਮਿਲੀ ਹੋਈ ਹੈ ਉਹਨੂੰ ਸਿਆਸਤ ਵਾਸਤੇ ਵਰਤਣ ਲਈ ਪਰੋਲ ਦੇ ਉੱਤੇ ਪਰੋਲ ਦੇ ਉੱਤੇ ਪਰੋਲ ਢੋਂਗੀ ਬਾਬੇ ਨੂੰ ਤੇ ਜਿਨ੍ਹਾਂ ਨੇ ਕੌਮ ਖਾਤਰ ਆਪਣੀ ਸਜ਼ਾ ਇੱਕ ਇੱਕ ਵਾਰ ਨਹੀਂ ਦੋ ਦੋ ਵਾਰੀ ਪੂਰੀ ਕਰਤੀ ਹਿਊਮਨ ਰਾਈਟਸ ਦੀ ਵਾਇਲੇਸ਼ਨ ਕਰਕੇ ਕਾਨੂੰਨ ਦੇ ਖਿਲਾਫ ਜਾ ਕੇ ਵਾਦਾ ਖਿਲਾਫੀ ਕਰਕੇ ਉਹਨਾਂ ਨੂੰ ਰਿਹਾਨੀ ਕਰ ਰਹੇ ਨੇ ਇਹ ਭਾਜਪਾ ਦੀ ਅਸਲੀਅਤ ਹੈ ਤੇ ਲੋਕਾਂ ਨੂੰ ਇਹਨੂੰ ਪਹਿਚਾਨਣੀ ਚਾਹੀਦੀ ਤੇ ਇਹੋ ਜੀ ਪਾਰਟੀਆਂ ਨੂੰ ਨਕਾਰਨਾ ਚਾਹੀਦਾ ਹੈ ਜਿਹੜਾ ਦੋਖਲੀ ਰਾਜਨੀਤੀ ਕਰਦੇ ਨੇ ਗੱਲ ਤਾਂ ਸਭ ਦੇ ਸਾਥ ਦੀ ਕਰਦੇ ਨੇ ਲੇਕਿਨ ਸਾਥ ਇਹਨਾਂ ਨੂੰ ਉਹੀ ਪਸੰਦੇ ਜਿਹੜਾ ਇਹਨਾਂ ਦੇ ਗੱਲਾਂ ਦੇ ਰਾਹੀ ਤੇ ਚੱਲਦੇ ਨੇ ਕਿੰਨੇ ਨੇ ਗੁਰਬਾਣੀ ਚੱਲੇ ਪਰ ਉਹਦੇ ਨਾਲ ਨਾਲ ਉਹ ਜਿਹੜੇ ਸਾਫ ਸਫਾਈ ਦਾ ਬਰਸਾਦ ਪੈਂਦੀ ਹੈ ਗੋਡੇ-ਗੋਡੇ ਪਾਣੀ ਸੰਗਤਾਂ ਬਹੁਤ ਮੁਸ਼ਕਲ ਨਾਲ ਲੰਘਦੇ ਨੇ ਤੁਹਾਨੂੰ ਸੱਚ ਦੱਸਾਂ ਤੇ ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ ਮੈਨੂੰ ਲੱਗਦਾ ਜਿੱਥੇ ਸਾਰੇ ਪੰਜਾਬੀਆਂ ਨੂੰ ਦੁੱਖ ਹੈ ਲੇਕਿਨ ਸਾਡੇ ਪਰਿਵਾਰ 'ਚ ਜਿੱਥੇ ਮੈਂ ਬਲ ਸਾਹਿਬ ਨੂੰ ਸੁਖਬੀਰ ਜੀ ਨੂੰ ਦਿਨ ਰਾਤ ਇੱਕ ਕਰਦੇ ਹੋਏ ਦੇਖਿਆ ਇਹ ਸੈਰਟੇਜ ਸਟਰੀਟ ਦੀ ਸੁੰਦਰੀਕਰਨ ਵਾਸਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਮੀ ਪੈਂਦਾ ਸੀ ਤਾਂ ਵੀ ਸੁਖਬੀਰ ਜੀ ਉਹ ਕਿ ਮੀ ਤੇ ਉੱਤਰ ਕੇ ਗੱਡੀ ਤੋਂ ਦੇਖਦੇ ਸੀ ਕਿ ਬਾਵੇਂ ਠੰਡ ਆਉਂਦੀ ਸੀ ਬਾਵੇਂ ਤਪਦੀ ਹੋਈ ਧੁੱਪ ਆਉਂਦੀ ਸੀ ਆਪ ਖੜ ਕੇ 9 ਮਹੀਨਿਆਂ 'ਚ ਇਹ ਬਣਾ ਕੇ ਉਹਨਾਂ ਨੇ ਕੰਮ ਮੁਕੰਮਲ ਕੀਤਾ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਸਦਕੇ ਤੇ ਇੰਨੀ ਦੁੱਖ ਦੀ ਗੱਲ ਕੀ ਹੈ ਨਾ 7 ਸਾਲਾਂ ਚ ਪਾਵੇਂ ਕਾਂਗਰਸ ਹੋਏ ਪਾਵੇਂ ਉਹਨਾਂ ਦੀ ਸਹਿਯੋਗੀ ਆਮ ਆਦਮੀ ਹੋਏ ਇਹਨਾਂ ਦੋਵਾਂ ਨੇ ਇਸ ਕੰਮ ਨੂੰ ਅੱਗੇ ਤਾਂ ਕੀ ਵਧਾਣਾ ਸੀ ਲੇਕਿਨ ਸਾਫ ਸਫਾਈ ਵੀ ਗਈ ਜਿਹੜਾ ਥੱਲੇ ਸਾਰਾ ਕੁਝ ਖੋਲਿਆ ਸੀਗਾ ਲੋਕਾਂ ਨੂੰ ਧਰਮ ਦੇ ਨਾਲ ਜੋੜਨ ਵਾਸਤੇ ਉਹ ਵੀ ਬੰਦ ਹੋ ਗਿਆ ਸਕਰੀਨਾਂ 'ਚ ਜਿੱਥੇ ਕੀਰਤਨ ਚੱਲਦਾ ਸੀ ਕਾਨਾਂ 'ਚ ਗੁਰਬਾਣੀ ਪੈਂਦੀ ਸੀ ਉੱਥੇ ਆਪ ਦੇ ਇਸ਼ਤਿਹਾਰ ਲਾਉਂਦੇ ਨੇ ਸ਼ਰਾਬ ਦੀ ਬੋਤਲਾਂ ਦੇ ਇਸ਼ਤਿਹਾਰ ਲੱਗਦੇ ਨੇ ਅਹੀ ਕਾਰਨ ਹੈ ਕਿ ਪੰਜਾਬ ਦੀ ਤਰੱਕੀ ਵਿਕਾਸ ਅਕਾਲੀ ਦਲ ਦੇ ਜਾਨ ਦੇ ਨਾਲ ਮੈਂ ਲੋਕਾਂ ਨੂੰ ਬੇਨਤੀ ਕਰਦੀ ਆਂ ਜੇ ਪੰਜਾਬ ਨੂੰ ਮੁੜ ਸੁਰਜੀਤ ਕਰਨਾ ਹੈ ਇਹ ਤਾਂ 104 ਸਾਲ ਪੁਰਾਣੀ ਪਾਰਟੀ ਹੈ ਇਹ ਕਿਤੇ ਨਹੀਂ ਜਾਊਗੀ ਅਗਲੇ 100 ਸਾਲ ਵੀ ਇੱਥੇ ਰਹੂਗੀ ਕਿਉਂਕਿ ਅਕਾਲ ਤਖਸਬ ਮੀਰੀ ਪੀਰੀ ਮਾਲਕ ਦੇ ਸਥਾਨ ਤੋਂ ਥਾਪੀ ਹੋਈਏ ਪੰਥ ਦੀ ਨੁਮਾਇੰਦੀ ਜੱਥੇਬੰਦੀ ਇਹ ਪਾਰਟੀ ਨੇ ਕਿਤੇ ਨਹੀਂ ਜਾਣਾ ਲੇਕਿਨ ਦੂਜੀ ਪਾਰਟੀਆਂ ਨੂੰ ਪੰਜਾਬ ਦੀ ਸੱਤਾ ਦੇ ਕੇ ਪੰਜਾਬ ਦਾ ਬੇੜਾ ਗਰ ਕਰਦਾ ਕਰਜ਼ਾਈ ਕਰਦਾ ਹਰੇਕ ਪੰਜਾਬੀ ਨੂੰ ਵਿਕਾਸ ਠੱਪ ਹੋ ਗਿਆ ਕਾਨੂੰਨ ਵਿਵਸਥਾ ਦੇ ਨਾਮ ਦੀ ਗੱਲ ਨਹੀਂ ਗੈਂਗਸਟਰ ਦਾ ਰਾਜ ਚੱਲ ਰਿਹਾ ਹੈ ਤੇ ਕੱਲੇ ਕਾਂਗਰਸੀਆਂ ਨੇ ਲੁੱਟ ਲੁੱਟ ਪੰਜਾਬ ਖਾਦਾ ਤੇ ਆਹੀ ਭਗਵੰਤ ਮਾਨ ਕਰ ਰਿਹਾ 3 ਸਾਲ ਟਪਾ ਤੇ ਗੱਲਾਂ ਮਾਰ ਕੇ 15 ਅਗਸਤ 'ਚ ਕੀ ਕਿਹਾ ਸੀ ਨਸ਼ੇ ਖਤਮ ਕਰ ਦੂ ਅਗਰੇ 15 ਅਗਸਤ 'ਚ ਖਤਮ ਹੋ ਗਿਆ ਜਿਹੜਾ ਆਪ ਦਾ ਨਸ਼ਾ ਨਹੀਂ ਖਤਮ ਕਰ ਸਕਿਆ ਉਹਨਾਂ ਦੇ ਲੋਕਾਂ ਵਾਂਕੀ ਨਸ਼ਾ ਖਤਮ ਖਾਣਾ